ਬੀਜੇਪੀ ਵਰਕਰ ਹੁਣ ਕੁੜਤਾ ਪਜਾਮਾ ਛੱਡ ਪਾਉਣਗੇ ਟਰੈਂਡੀ ਕੱਪੜੇ। ਇਹ ਫਰਮਾਨ ਜਾਰੀ ਕੀਤਾ ਹੈ ਬੀਜੇਪੀ ਹਾਈਕਮਾਨ ਨੇ। ਬੀਜੇਪੀ ਨੇ ਆਪਣੇ ਵਰਕਰਾਂ ਨੂੰ ਜੀਨਸ, ਟੀ-ਸ਼ਰਟ ਪਾਉਣ ਦੀ ਸਲਾਹ ਦਿੱਤੀ ਹੈ, ਤਾਂ ਜੋ ਯੂਥ ਨੂੰ ਪ੍ਰਭਾਵਿਤ ਕੀਤਾ ਜਾ ਸਕੇ। ਬੀਜੇਪੀ ਦਾ ਕਹਿਣਾ ਹੈ ਕਿ ਪਾਰਟੀ ਵਰਕਰ ਜਦੋਂ ਵੀ ਕਿਸੇ ਦੇ ਨਾਲ ਬਾਜ਼ਾਰ ਜਾਣ, ਤਾਂ ਕੁੜਤੇ ਪਜਾਮੇ ਦੀ ਬਜਾਏ ਟਰੈਂਡੀ ਕੱਪੜੇ ਪਾ ਕੇ ਜਾਣ। ਬੀਜੇਪੀ ਦਾ ਮੰਨਣਾ ਹੈ ਕਿ ਅਜਿਹੇ ਕੱਪੜੇ ਪਾਉਣ ਦੇ ਨਾਲ ਵਰਕਰ ਜਵਾਨ ਦਿਖਣਗੇ ਅਤੇ ਆਉਣ ਵਾਲੀਆਂ ਚੋਣਾਂ 'ਚ ਨੌਜਵਾਨਾਂ ਦੇ ਵੱਲੋਂ ਪਾਰਟੀ ਨੂੰ ਹੋਰ ਵੀ ਹੁੰਗਾਰਾ ਮਿਲੇਗਾ। ਬੀਜੇਪੀ ਦਾ ਅਜਿਹਾ ਫੈਸਲਾ ਚੋਣ ਪ੍ਰਚਾਰ ਦਾ ਵੀ ਇੱਕ ਹਿੱਸਾ ਰਹੇਗਾ। ਪਾਰਟੀ ਨੇ ਫੈਸਲਾ ਕੀਤਾ ਹੈ ਕਿ ਅਜਿਹੇ ਕੱਪੜੇ ਪਾਉਣ ਤੋਂ ਬਾਅਦ ਵਰਕਰ ਮਾਲ, ਕੈਫੇ ਤੇ ਕਾਲਜਸ ਦੇ ਵਿੱਚ ਜਾ ਕੇ ਯੂਥ ਨੂੰ ਪਾਰਟੀ ਦੇ ਨਾਲ ਜੁੜਨ ਲਈ ਪ੍ਰੇਰਿਤ ਕਰਨ। ਸੋਸ਼ਲ ਸਾਈਟਸ ਦੇ ਜ਼ਰੀਏ ਵੀ ਨਰਿੰਦਰ ਮੋਦੀ ਨੌਜਵਾਨਾਂ ਦੇ ਨਾਲ ਜੁੜੇ ਰਹਿੰਦੇ ਨੇ। ਫੇਸਬੁੱਕ, ਟਵਿੱਟਰ ਦੇ ਜ਼ਰੀਏ ਨੌਜਵਾਨਾਂ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਨਰਿੰਦਰ ਮੋਦੀ ਨੇ ਪੂਰੀ ਚੋਣਾਂ ਦੇ ਦੌਰਾਨ ਹੀ ਸ਼ੁਰੂ ਕਰ ਦਿੱਤੀ ਸੀ ਤੇ ਹੁਣ ਆਉਣ ਵਾਲੀਆਂ ਚੋਣਾਂ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਪਾਰਟੀ ਨੂੰ ਹੋਰ ਵੀ ਹੁੰਗਾਰਾ ਮਿਲੇਗਾ। ਇਸ ਲਈ ਟਰੈਂਡੀ ਕੱਪੜੇ ਪਾ ਕੇ ਨੇਤਾਵਾਂ ਨੂੰ ਕਿਹਾ ਗਿਆ ਹੈ ਕਿ ਉਹ ਨੌਜਵਾਨਾਂ ਦੇ ਨਾਲ ਆਪਦਾ ਰਾਬਤਾ ਕਾਇਮ ਕਰਨ। ਬੀਜੇਪੀ ਦਾ ਅਜਿਹਾ ਫੈਸਲਾ ਚੋਣ ਪ੍ਰਚਾਰ ਦਾ ਵੀ ਇੱਕ ਹਿੱਸਾ ਰਹੇਗਾ। ਪਾਰਟੀ ਨੇ ਫੈਸਲਾ ਕੀਤਾ ਹੈ ਕਿ ਅਜਿਹੇ ਕੱਪੜੇ ਪਾਉਣ ਤੋਂ ਬਾਅਦ ਵਰਕਰ ਮਾਲ, ਕੈਫੇ ਤੇ ਕਾਲਜਸ 'ਚ ਜਾ ਕੇ ਯੂਥ ਨੂੰ ਪਾਰਟੀ ਦੇ ਨਾਲ ਜੁੜਨ ਦੇ ਲਈ ਪ੍ਰੇਰਿਤ ਕਰਨ।